ਚੌਣ ਨਿਸ਼ਾਨ ਖੋਲਿਆਂਗੇ ਦਫ਼ਤਰ ਖੋਲਿਆਂਗੇ ਗਿਆਨੀ ਹਰਪੀ ਸਿੰਘ ਜੀ ਮੈਂ ਦੱਸਣਾ ਚਾਹੁੰਨਾ ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ ਮੈਂ ਦਾਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜਕੇ ਦਿਖਾ ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ ਨਾ ਮੁੜ ਕੇ ਬੈਠਿਆ ਜਾਉ ਨਾ ਮੁੜ ਕੇ ਖੜਿਆ ਜਾਉ ਉੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਕੌਮ ਦੇ ਜ਼ਥੇਦਾਰ ਜਿਨ੍ਹਾਂ ਨੂੰ ਪੂਰੀ ਦੁਨੀਆ ਸੇਧ ਲੈ ਕੇ ਚੱਲਦੀ ਹੈ ਜਿਨ੍ਹਾਂ ਨੇ ਫਸੀਲ ਤੇ ਖੜਕੇ ਕਹਿਣਾ ਹੁੰਦਾ ਹੈ ਹੁਕਮ ਕਰਨੇ ਹੁੰਦੇ ਨੇ ਕਿ ਇਕੱਠੇ ਹੋ ਲੜਾਈ ਲੜੋ ਦੁੱਖ ਨਾਲ ਕਹਿਣਾ ਪੈਂਦਾ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਥੇਦਾਰ ਫਸੀਲ ਤੇ ਖੜ ਕੇ ਬੋਲੇ ਜਿਨ੍ਹਾਂ ਦਾ ਏਂਡਾ ਕੌਮ ਨੂੰ ਇਕੱਠਾ ਕਰਨਾ ਨਹੀਂ ਕੌਮ ਨੂੰ ਖੇਰੂ ਖੇਰੂ ਕਰਨਾ ਸੀ ਕੌਮ ਨੂੰ ਖੇਰੂ ਖੇਰੂ ਕਰਨਾ ਸੀ ਇੰਨੀਆਂ ਮਨੋ ਕਾਮਨਾ ਨਾਲ ਭਰੇ ਹੋਏ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਬੜੀਆਂ ਉਹਨਾਂ ਦੀਆਂ ਸਪੀਚਾਂ ਦੀਆਂ ਮੈਂ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੇ ਫੇਸਬੁੱਕ ਤੇ ਬੜਾ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ ਧੋਖੇਬਾਜ਼ ਅਕਿਰਤ ਕਰਨ ਤੇ ਇੱਛਾਵਾਂ ਨਾਲ ਭਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ ਕਹਿੰਦੇ ਪੀ ਐਚ ਡੀ ਆ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ ਗਿਆਨੀ ਹਰਪੀ ਸਿੰਘ ਨੇ ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗਰਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ ਸੰਤ ਮਸਕੀਨ ਸਿੰਘ ਜੀ ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜਿਆ ਲਿਖਿਆ ਬੰਦਾ ਵਿਦਵਾਨ ਬੰਦਾ ਜੇ ਕਹਿੰਦੇ ਹੰਕਾਰ ਆ ਜਾਏ ਉਹਦੇ ਹੰਕਾਰ ਸਭ ਤੋਂ ਪਰੋਂਦਾ ਉਦਾਹਰਨ ਦਿੰਦੇ ਹੁੰਦੇ ਸੀ ਰਾਵਣ ਦੀ ਰਾਵਣ ਦੀ ਉਦਾਹਰਨ ਦਿੰਦੇ ਸੀ ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿੰਨਾ ਕੋਈ ਪੜਿਆ ਲਿਖਿਆ ਨਹੀਂ ਮੇਰੇ ਜਿੰਨਾ ਕੋਈ ਰੱਬ ਨੂੰ ਪੁੱਛਣ ਵਾਲਾ ਨਹੀਂ ਮੇਰੇ ਜਿੰਨਾ ਕੋਈ ਗਿਆਤਾ ਨਹੀਂ ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਸਤ ਅਨਬੂਤ ਕਰਾ ਲਿਆ ਓ ਹਾਲ ਅਜਗਿਆਨੀ ਹਰਪ੍ਰੀਤ ਸਿੰਘ ਦਾ ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਵੰਦ ਬੰਦਾ ਨਹੀਂ ਕੋਈ ਬੜੇ ਆਲੇ ਬੜੇ ਆਲੇ ਕਹਿੰਦੇ ਹਰਪ੍ਰੀਤ ਸਿੰਘ ਜੀ ਬਹੁਤ ਆਲੇ ਤੁਸੀਂ ਕਹਿੰਦੇ ਸੀ ਮੈਂ ਸੁਣਦਾ ਸੀ ਪਰਸੋਂ ਲਾ ਪ੍ਰਧਾਨ ਬਣੇ ਆ ਦੂਈ ਜਿਹੜੀ ਬੱਕਰੇ ਗਰੁੱਪ ਦੇ ਗਰਦਾਰ ਗਰੁੱਪ ਦੇ ਗਰਦਾਰ ਲਹਿਰ ਦੇ ਕਹਿੰਦੇ ਮੇਰਾ ਨਿਸ਼ਾਨਾ ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਉਹ ਲਖ ਲਾਹਣ ਗਿਆਨੀ ਹਰਪੀ ਸਿੰਘ ਜੀ ਤੇਰਾ ਬੋਲ ਦਿੱਲੀ ਵਾਲੀ ਨਿਕੜਿਆ ਤੇਰੀ ਲਲਕਾਰ ਦਿੱਲੀ ਵਾਲੀ ਨਿਕਲੀ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ ਤੇ ਸ਼ਬਦ ਕੀ ਨਿਕੜੇ ਕਿ ਚੋਣ ਨਿਸ਼ਾਨ ਖੋਲਿਆਂਗੇ ਦਫ਼ਤਰ ਖੋਲਿਆਂਗੇ ਗਿਆਨੀ ਹਰਪੀ ਸਿੰਘ ਜੀ ਮੈਂ ਦੱਸਣਾ ਚਾਹੁੰਨਾ ਤੁਸੀਂ ਕਹਿੰਦੇ ਹੋ ਦਫ਼ਤਰ ਖੋਲ੍ਹਾਂਗੇ ਮੈਂ ਦਾਵਾ ਕਰਦਾ ਦਫਤਰ ਦੇ ਮੂਹਰੇ ਆ ਕੇ ਖੜਕੇ ਦਿਖਾ ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ ਨਾ ਮੁੜ ਕੇ ਬੈਠਿਆ ਜਾਉ ਨਾ ਮੁੜ ਕੇ ਖੜਿਆ ਜਾਉ ਇਹ ਤੁਹਾਡੇ ਵਰਗੇ ਹਕਾਰੀ ਬੰਦਿਆਂ ਦੇ ਖੁਰਚਣਾ ਫੇਰੇਗੇ ਟਕਾ ਕੇ ਕੋਈ ਡਰ ਪੈਣੀ ਅਸੀਂ ਵੀ ਸਿਰਾਂ ਤੇ ਕੱਫਣ ਬੰਨ੍ਹੇ ਫਿਰਦੇ ਆ ਅਸੀਂ ਵੀ ਮਰਨ ਮਰੌਣ ਤੱਕ ਖੜੇ ਹਣ ਕਿਉਂਕਿ ਇਹ ਬਹੁਤ ਵੱਡਾ ਹਮਲਾ ਅਕਾਲੀ ਦਲ ਨਿਸ਼ਾਨਾ ਏ ਪੰਥ ਤੇ ਪੰਜਾਬ ਅਕਾਲੀ ਦਲ ਬਹਾਨਾ ਪੰਥ ਤੇ ਪੰਜਾਬ ਨਿਸ਼ਾਨਾ ਪੰਥ ਤੇ ਪੰਜਾਬ ਸਮਝੋ ਜਿੰਦਾਬਾਦ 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 ਮਤ ਸਮਝੋ ਕਿ ਇਹ ਲੋਕ ਅਕਾਲੀ ਦਲ ਦਾ ਨੁਕਸਾਨ ਪਚਾਰੇ ਨੇ ਲੋਕ ਪੰਥ ਤੇ ਪੰਜਾਬ ਤੇ ਨਿਗਾਹ ਰੱਖੀ ਬੈਠੇ ਨੇ ਦੂਜੀ ਗੱਲ ਆਉਣਾ ਮੈਂ ਹੁਣ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਤੇ 골ਡ ਮੈਡਲ ਬਸ 2 ਮਿੰਟ ਲੰਨਾ ਹਾਂ ਗੋਲਡ ਮੈਡਲ ਦੇਾਂਗੇ ਇਹਨਾਂ ਨੂੰ ਗੋਲਡ ਮੈਡਲ ਐਡਾ ਝੂਠਾ ਤੇ ਬੇਈਮਾਨ ਬੰਦਾ ਭਗਵੰਤ ਮਾਨ ਜਿੰਨਾ ਕਦੇ ਨਹੀਂ ਅੱਜ ਤੱਕ ਮੁੱਖ ਮੰਤਰੀ ਪੰਜਾਬ ਦਾ ਦੇਖਿਆ ਉਹ ਤੂੰ ਤਾਂ ਸਾਰਿਆਂ ਨੂੰ ਅੱਧਾ ਡੱਬਾ ਟੱਪ ਗਿਆ ਹਰ ਰੋਜ਼ ਝੂਠ ਦੀ ਦੁਕਾਨ ਖੋਲ ਕੇ ਬਹਿ ਜਾਣਾ ਇੱਕ ਵੀ ਸ਼ਬਦ ਤੇਰਾ ਅੱਜ ਤੱਕ ਸੱਚ ਨਹੀਂ ਹੋਇਆ ਮੈਂ ਚੈਲੰਜ ਕਰਦਾ ਭਗਵੰਤ ਮਾਨ ਸਿਆ ਆਪਣੇ ਪਾਰਟੀ ਦੇ ਜਿਹੜੇ ਮਰਜ਼ੀ ਖੱਬੀ ਖਾਨ ਬੰਦੇ ਨੂੰ ਤੋ ਮੇਰੇ ਬਰਾਬਰ ਪੇਜ ਡਿਬੇਟ ਤੇ ਮੈਂ ਚੈਲੰਜ ਕਰਦਾ ਇੱਥੇ ਖੜ ਕੇ ਆਉਣ ਕੈਮਰਾ ਸਟੇਜ ਤੇ ਰੁਜ਼ਗਾਰ ਤੇ ਆ ਜੀ ਕਰਪਸ਼ਨ ਤੇ ਆ ਜੀ ਵਿਕਾਸ ਤੇ ਆ ਜੀ ਨੌਜਵਾਨਾਂ ਦੀ ਬਾਹ ਫੜਨ ਤੇ ਆ ਜੀ ਵਿਕਾਸ ਤੇ ਆ ਜੀ ਜਿਹੜੇ ਮਰਜ਼ੀ ਮੁੱਦੇ ਤੇ ਆ ਕੇ ਡਿਬੇਟ ਕਰ ਲਿਓ ਜੇ 90% ਤੋਂ ਵੱਧ ਪੰਜਾਬ ਦੇ ਵਿੱਚ ਕੰਮ ਕਾਲੀਆਂ ਦੇ ਨਾ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ ਕੋਈ ਪਰਵਾਹ ਨਹੀਂ